ਨੈਸ਼ਨਲ ਖਿਡਾਰੀ ਜਿਹੜਾ ਆਪਦੀ ਏਐਸਆਈ ਦੀ ਮੌਜੂਦਾ ਨੌਕਰੀ ਨੂੰ ਛੱਡ ਕੇ ਰਾਜਨੀਤੀ ਦੇ ਵਿੱਚ ਆਇਆ ਔਰ ਲੋਕਾਂ ਵੱਲੋਂ ਐਮਐਲਏ ਚੁਣਿਆ ਗਿਆ, ਇਹ ਕਿੱਡੀ ਸਾਡੀ ਛੋਟੀ ਮਾਨਸਿਕਤਾ ਕਿ ਅਸੀਂ ਸੋਚਦੇ ਹਾਂ ਕਿ ਯਾਰ ਉਹ ਦੋ ਟਰਾਲੀਆਂ ਲੈ ਗਿਆ, ਦੋ ਢਾਈ ਲੱਖ ਰੁਪਏ ਦੀ ਚਲੋ ਵਧੀਆ ਟਰਾਲੀ ਇੱਕ ਬਣਦੀ ਹੋਣੀ ਹੈ, ਕਿ ਇੱਕ ਐਮਐਲਏ ਦੋ ਟਰਾਲੀਆਂ ਚੋਰੀ ਕਰ ਸਕਦਾ?
ਹੂੰ ਹੂੰ ਹੂੰ
ਆਹ ਸੋਸ਼ਲ ਮੀਡੀਆ ਤੇ ਦੇਖੋ, ਪੱਤਰਕਾਰਤਾ ਇੱਕ ਦਾ ਚੌਥਾ ਚੌਥਾ ਸਤੰਭ ਮੰਨਿਆ ਜਾਂਦਾ।
ਫਿਰ ਇਲਜ਼ਾਮ ਲੱਗੇ ਕਿ ਨਹੀਂ, ਇਹ ਸੋਸ਼ਲ ਮੀਡੀਆ ਦੀ ਉਪਜ ਹੈ, ਪੱਤਰਕਾਰ ਤੇ ਉਪਜ ਨਹੀਂ ਹੈਗੀ, ਸੋਸ਼ਲ ਮੀਡੀਆ ਤੇ ਆਏ।
ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਚੈਨਲ ਬਣੇ ਹੋਏ ਆ, ਉਹ ਇਸ ਚੀਜ਼ ਨੂੰ ਉਛਾਲ ਰਹੇ ਆ। ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਯਾਰ ਇੱਕ ਚੁਣਿਆ ਹੋਇਆ ਨੁਮਾਇੰਦਾ ਇਸ ਤਰ੍ਹਾਂ ਕਿਵੇਂ ਕਿਸਾਨਾਂ ਦੀਆਂ ਟਰਾਲੀਆਂ ਲੈ ਜੂ ਆਪਦੇ ਘਰੇ, ਔਰ ਉਹ ਵੀ ਇੱਕ ਕਿਸਾਨ ਦਾ ਪੁੱਤ।
ਤਾਂ ਲੱਗਦਾ ਜਾਂਚ ਹੋ ਜਾਣੀ ਚਾਹੀਦੀ, ਫਿਰ ਤਾਂ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਜਾਂਚ ਤੇ।
ਮੇਰੀ ਮੇਰੀ ਗੱਲ, ਜਾਂਚਾਂ ਇਹੋ ਜਿਹੀਆਂ ਚੀਜ਼ਾਂ ਦੀਆਂ ਜਾਂਚਾਂ ਹੁੰਦੀਆਂ ਹੁੰਦੀਆਂ ਕਿ ਕੋਈ ਵੀ ਉੱਠ ਕੇ ਸੋਸ਼ਲ ਮੀਡੀਆ ਤੇ ਕਹਿ ਦੇ ਜੀ ਫਲਾਨੇ ਦੇ ਆਹ ਚੀਜ਼ ਹੋ ਗਈ ਤੇ ਉਹਦੀਆਂ ਅਸੀਂ ਜਾਂਚਾਂ ਕਰਾਉਂਦੇ ਫਿਰੀਏ?
ਫਿਰ ਉਗੋਕੇ ਸਾਹਿਬ, ਐਡਾ
ਕੋਈ ਵੱਡਾ
ਇੱਕ ਨਰੇਟਿਵ ਬਣ ਚੁੱਕਿਆ ਐਮਐਲਏ ਸਾਹਿਬ, ਇੱਕ ਨਰੇਟਿਵ
ਮਸਲਾ ਉੱਠਿਆ ਕਿਵੇਂ ਜੀ ਇਹ?
ਕੋਈ ਕੋਈ ਵੱਡਾ ਇਲਜ਼ਾਮ, ਇਹ ਨੈਰੇਟਿਵ ਨੂੰ ਇਹ ਨੈਰੇਟਿਵ ਨੂੰ ਸਿਰਜਦਾ ਕੌਣ ਆ ਜੀ?
ਨਰੇਟਿਵ ਬਣ ਚੁੱਕਿਆ, ਨਰੇਟਿਵ ਨੂੰ ਤੋੜਨਾ ਤੁਹਾਡਾ ਕੰਮ ਹੈ।
ਇਹ ਨੈਰੇਟਿਵ ਨੂੰ ਸਿਰਜਦਾ ਕੌਣ ਆ? ਉਹ ਚੰਦ ਲੋਕ ਜਿਨ੍ਹਾਂ ਨੇ ਨਾ ਤਾਂ ਤੱਥਾਂ ਦੀ ਪੜਤਾਲ ਕਰੀ ਹੁੰਦੀ ਆ, ਨਾ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਸਾਡੀ ਇਹ ਪੋਸਟ ਕਿੰਨਾ ਲੋਕਾਂ ਤੇ ਜਾ ਕੇ ਅਸਰ ਕਰੂਗੀ। ਇਰਦ ਗਿਰਦ ਸਿਰਜਿਆ ਜਾਂਦਾ, ਅਸੀਂ ਉਸੇ ਨੂੰ ਸੱਚ ਮੰਨ ਲੈਂਦੇ ਹਾਂ, ਕਿਉਂਕਿ ਸ਼ੀਸ਼ਾ ਕਈ ਵਾਰੀ ਜਦੋਂ ਧੂੜ ਪਈ ਹੁੰਦੀ ਆ ਤਾਂ ਸਾਡੇ ਚਿਹਰੇ ਨੂੰ ਵੀ ਸਹੀ ਨਹੀਂ ਦਿਖਾਉਂਦਾ। ਤੇ ਜੇ ਸਰਕਾਰ ਟਰਾਲੀਆਂ ਦੀ ਆ ਕਿਸੇ ਦੇ ਇਲਜ਼ਾਮ ਤੇ ਜਾਂਚ ਕਰਾਉਣ ਲੱਗ ਗਈ, ਫਿਰ ਤਾਂ ਟਰਾਲੀਆਂ ਦੀਆਂ ਜਾਂਚਾਂ ਤੇ ਹੀ ਰਹਿ ਜਾਂਗੇ। ਨਾਲੇ ਐਮਐਲਏ ਸਾਹਿਬ ਨੇ ਖੁਦ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਕਿ ਭਾਈ ਜੋ ਬੰਦੇ ਨੂੰ ਕੋਈ ਸ਼ੱਕ ਆ ਤਾਂ ਉਹ ਆ ਕੇ ਕੱਢ ਸਕਦਾ।
ਨਹੀਂ ਐਮਐਲਏ ਸਾਹਿਬ, ਇੱਕ ਚੀਜ਼ ਹੈ ਕਿ ਉੱਥੇ ਕੱਲੀਆਂ ਟਰਾਲੀਆਂ ਨਹੀਂ ਚੋਰੀ ਹੋਈਆਂ, ਏਸੀ, ਐਲਈਡੀ, ਹੋਰ ਬਹੁਤ ਸਾਰੀਆਂ ਚੀਜ਼ਾਂ ਚੋਰੀ ਹੋਈਆਂ। ਤਾਂ ਕਿਸਾਨ ਤਾਂ ਇਹਨਾਂ ਇਹਨਾਂ ਕੁ ਤਾਂ ਉਹ ਰੱਖਦੇ ਆ ਅ, ਅ, ਕਿ ਉਹਨਾਂ ਦੀਆਂ ਚੀਜ਼ਾਂ ਜੋ ਚੋਰੀ ਹੋਈਆਂ, ਪਤਾ ਤਾਂ ਲੱਗੇ ਕੌਣ ਚੋਰੀ ਕਰਕੇ ਲੈ ਗਿਆ।
ਨਹੀਂ, ਇਹ ਇਹ ਚੀਜ਼ ਤੁਹਾਡੀ ਗੱਲ ਇਹ ਇਹ ਤੁਹਾਡੀ ਗੱਲ ਸਹੀ ਆ ਕਿ ਉੱਥੋਂ ਚੀਜ਼ਾਂ ਚੋਰੀ ਹੋਈਆਂ, ਉਹਦੀ ਉਹਦੇ ਉਹਦੀ ਪੜਤਾਲ ਕਰਨੀ ਬਣਦੀ ਆ, ਪਰ ਇੱਕ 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 ਮੌਜੂਦਾ ਸਰਕਾਰ ਦੇ ਐਮਐਲਏ ਨੂੰ ਕਹਿਣਾ ਕਿ ਉਹਦੀ ਪੜਤਾਲ ਹੋਵੇ ਔਰ ਉਹ ਵੀ ਦੋ ਟਰਾਲੀਆਂ ਪਿੱਛੇ, ਤਾਂ ਦੇਖੋ ਤੁਸੀਂ ਸਾਰੇ
ਗੱਲਾਂ ਮਸਲਾ ਕੱਲਾ ਟਰਾਲੀਆਂ ਦਾ ਥੋੜ੍ਹੀ, ਉਹਦੇ 'ਚ ਹੀ ਟਰਾਲੀਆਂ ਦੀ ਵੀ ਹੋ ਜਾਏ।
ਨਹੀਂ, ਫਿਰ ਐਮਐਲਏ ਸਾਹਿਬ, ਐਡ ਹੋ ਜੇ, ਜੇ ਐਡ ਹੀ ਹੋ ਜੇ ਇਹ ਚੀਜ਼, ਬਾਅਦ ਚ ਪਤਾ ਲੱਗ ਜੂਗਾ ਕਿਹਨੇ ਚੋਰੀ
ਪੱਤਰਕਾਰਤਾ ਦੇ ਵਿੱਚ ਨਹੀਂ, ਬਿਲਕੁਲ
ਇਹ ਹੋ ਸਕਦਾ ਜੀ ਕੋਈ ਲੋਕ ਫਾਇਦਾ ਠ- ਚੱਕ ਗਏ
ਕੀਤੀ, ਕਿਹਨੇ ਨਹੀਂ ਕੀਤੀ ਚੋਰੀ।
ਨਹੀਂ,
ਹੁਣ ਇਹੋ ਜਿਹੇ ਰੌਲੇ
ਉਹਦੀ ਉਹਦੀ
ਇਹ ਹੈਗਾ ਇਹ ਹੈ ਹੈਗਾ ਹੀ ਆ ਜੀ।
ਰੱਪੇ ਦਾ।
ਜਦੋਂ ਕਦੇ ਭਗਦੜ ਮੱਚਦੀ ਆ ਜਾਂ ਜਦੋਂ ਕਿਤੇ ਇਸ ਤਰ੍ਹਾਂ ਦੇ ਵੱਡੇ ਜਿਹੜੀਆਂ ਐਡੀ ਐਜੀਟੇਸ਼ਨਾਂ ਹੁੰਦੀਆਂ, ਧਰਨੇ ਮੁਜ਼ਾਹਰੇ ਹੁੰਦੇ ਆ, ਤਾਂ ਉਹਦੇ ਵਿੱਚ ਜਿਹੜੇ ਲੋਕ ਨੇ ਚੋਰੀ ਕਰਨ ਵਾਲੇ ਜਾਂ ਨਸ਼ਾ ਉੱਥੇ ਵੇਚਣ ਵਾਲੇ, ਤਾਂ ਉਹ ਜਦੋਂ ਅਸੀਂ ਦਿੱਲੀ ਧਰਨੇ ਤੇ ਬੈਠੇ ਸੀ ਤਾਂ ਮੈਂ ਖੁਦ ਤੇ ਮੇਰਾ ਸਵਰਗੀ ਪਿਤਾ ਜੀ, ਅਸੀਂ ਉੱਥੇ ਇੱਕ ਸਾਲ ਬੈਠੇ ਰਹੇ ਹਾਂ ਕਿਸਾਨਾਂ ਦੇ ਨਾਲ, ਤਾਂ ਦਿੱਲੀ ਦੇ ਜਿਹੜੀ ਬਾਰਡਰਾਂ ਤੇ ਵੀ ਇਹ ਗੱਲਾਂ ਹੁੰਦੀਆਂ ਸੀ। ਸੋ ਇਹ ਇਹ ਚੀਜ਼ ਕਹਿ ਦੇਣੀ ਕਿ ਕਿਸੇ ਐਮਐਲਏ ਨੇ ਚੋਰੀ ਕਰੀ ਹੈ, ਇਹ ਬੜੀ ਛੋਟੀ ਗੱਲ ਹੈ।